ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ। ਤੇ ਸ਼ੁਰੂ ਕਰਨ ਲੱਗੇ ਆਂ ਬਲੌਗ ਅੱਜ ਨਗਰ ਕੀਰਤਨ ਗੁਰਦੁਆਰਾ ਸਾਹਿਬ, ਗੁਰਦੁਆਰਾ ਸ੍ਰੀ ਦਸ਼ਮੇਸ਼ ਦਰਬਾਰ ਸਾਹਿਬ ਸਰੀ ਵਿਖੇ। ਤੇ ਉੱਥੇ ਜਾਣ ਦੀ ਤਿਆਰੀ ਹੋ ਰਹੀ ਹੈ ਬਿਲਕੁਲ। ਤੇ ਆਹ ਰੈਡੀ ਹੋਇਆ ਫਿਰਦਾ ਮੁੰਡਾ, ਤੇ ਇਹਨੇ ਹਲੇ ਪੱਗ ਬੰਨ੍ਹਣੀ ਆ। ਹੈਂ, ਬੌਸ ਨੇ ਪੱਗ ਬੰਨ੍ਹਣੀ ਆ ਹਲੇ। ਆ ਦੇ ਹੈਂ, ਚਿੰਗਾੜਾ ਕੱਢੀ ਜਾਂਦਾ ਪੂਰਾ। ਹੋ ਗਈ ਤਿਆਰੀ, ਹੈਂ, ਬੰਨ੍ਹੀ ਜਾਂਦੇ ਆ ਪੱਗਾਂ। ਤੇ ਇੱਧਰ ਵੀ ਤਿਆਰੀ ਹੋ ਗਈ ਹੁਣ, ਹਰਮਨ ਵੀ ਹੋ ਗਿਆ ਰੈਡੀ। ਤੇ ਰੈਡੀ ਆ?
ਰੈਡੀ ਹੋ ਰਹੇ ਆ ਬਸ।
ਹੈਂ?
ਜਾ ਰਹੇ ਆ ਗੁਰੂ ਘਰ ਮੱਥਾ ਟੇਕਣ।
ਵਧੀਆ ਵਧੀਆ ਪੱਗਾਂ ਬੰਨ੍ਹਣੀਆਂ ਚਾਹੀਦੀਆਂ ਨੇ। ਖਾਲਸਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਸਾਰਿਆਂ ਨੂੰ। ਇੱਥੇ ਕੈਨੇਡਾ ਵਾਲੇ ਕਰਨਗੇ ਮੁੱਛ ਨੂੰ ਸਿੱਧੀ, ਹਨਾ, ਸੈੱਟ ਕਰ ਦੇਣਗੇ ਹੁਣ। ਤਾਜ਼ਾ ਹੀ ਆਇਆ ਇਹ, ਖੰਨਿਓਂ ਕਰਾਉਂਦਾ ਹੁੰਦਾ ਮੁੱਛਾਂ ਕੁੰਡੀਆਂ। ਦਿਨ ਵੀ ਅੱਜ ਵਧੀਆ ਲੱਗਿਆ ਸੁੱਖ ਨਾਲ, ਵਾਹਿਗੁਰੂ ਦੀ ਕਿਰਪਾ। ਤੇ ਦਿਨ ਪੂਰਾ ਵਧੀਆ ਅੱਜ, ਇਦਾਂ ਹੀ ਰਹੇ ਤਾਂ ਵਧੀਆ। ਪਿਛਲੇ ਸਾਲ ਵੀ ਖੈਰ ਵਧੀਆ ਸੀਗਾ। ਇਕੱਠ ਸੰਗਤਾਂ ਦਾ ਐਤਕੀ ਬਹੁਤ ਜ਼ਿਆਦਾ ਹੋਣ ਦੀ ਸੰਭਾਵਨਾ ਹੈਗੀ। ਲੈ ਓਏ, ਗੱਡੀਆਂ ਨੇੜੇ ਲਾਈ ਜਾਂਦਾ ਵੀ ਚੱਲ ਪਾਰਕਿੰਗ ਦੀ ਘਾਟ ਨਾ ਪੈ ਜੇ।
ਡੈਡੀ, ਹੁਣ ਤੁਹਾਡਾ ਫੋਨ ਮੇਰਾ।
ਆਈ ਜਾਂਦੇ ਆ, ਇਕੱਠ ਵਧੀ ਜਾਂਦਾ। ਬੌਸ ਵੀ ਆ ਗਿਆ। ਕਿਹੜਾ ਬੌਸ ਆ ਇਹ? ਜੰਟਾ ਬੌਸ ਦੀਂਹਦਾ ਨਹੀਂ ਯਾਰ, ਗੱਲ ਕਰ।
ਗੱਦੀ ਚ ਕੱਢ।
ਉਹ ਟੁੱਟ ਗਏ ਐਤਕੀ ਇਕੱਠ ਵਾਲੇ ਯਾਰ। ਹਲੇ ਤਾਂ ਗੁਰਦੁਆਰਾ ਸਾਹਿਬ ਹੀ ਖੜੇ ਆ ਆਪਾਂ। ਹਾਂ, ਇੰਨਾ ਇਕੱਠ ਵੀ ਅੱਗੇ ਨਹੀਂ ਹੋਇਆ ਸੀ। ਇੱਕ ਤਾਂ ਮੌਸਮ ਵਧੀਆ ਹੈ। ਭੁੱਲ ਗਿਆ ਐਨਕਾਂ ਲਾਉਣੀਆਂ, ਮੈਂ ਲਾ ਲਈਏ।
ਆ ਮਾੜਾ ਜਿਹਾ ਹਟਾਈ।
ਆ ਫੜੀਂ।
ਆ ਹਟਾਈ ਮਾੜਾ ਜਿਹਾ, ਤੇਰੀ ਅੱਖੀਂ ਬਈ
ਵਧੀਆ ਗੱਲ ਆ, ਸਾਫ਼ ਕਰ ਲਈਏ। ਦੇਸੀ ਐਨਕਾਂ ਨੇ, ਚੋਰੀ ਕੀਤੀਆਂ।
ਆਈਡੀ ਨਾਮ ਕੀ ਹੈਗਾ? ਸੰਦੀਪ।
ਧੁੱਪ ਬਾਹਲੀ ਆ ਨਾ, ਜ਼ਰੂਰੀ ਆ। ਸੋਹਣੀਆਂ ਲੱਗਦੀਆਂ। ਠੀਕ ਆ, ਠੀਕ ਆ, ਬਸ ਠੀਕ ਆ, ਵਧੀਆ।
ਆਪਾਂ ਨੂੰ ਆਏਂ ਆ ਵੀ ਚੱਲ ਆਪਾਂ ਉੱਧਰ ਜਾਈਏ।
ਆਪਾਂ ਨੂੰ ਇਹਨਾਂ ਦੇ ਉੱਧਰ ਖਾਣ ਨੂੰ ਬਾਹਲਾ ਵਧੀਆ ਹੋਊ।
ਇਹਨਾਂ ਨੂੰ ਆਏਂ ਵੀ ਗੁਰਦੁਆਰੇ ਬਾਹਲਾ, ਤਾਂ ਹੀ ਅੱਧੇ ਉੱਧਰ ਨੂੰ ਆਏ, ਅੱਧੇ ਉੱਧਰ।
ਉੱਧਰ ਨੂੰ ਜਾਈ ਜਾਂਦੇ, ਸਹੀ ਗੱਲ ਆ। ਹੈਂ? ਕਿਵੇਂ? ਗਜੰਟਾ ਨਹੀਂ ਖਾਂਦਾ, ਕਹਿੰਦਾ ਯਾਰ ਬਾਹਲਾ ਨਹੀਂ ਖਾਣਾ, ਰਾਤ ਔਖੇ ਹੋਏ ਵੱਧ ਖਾ ਲਿਆ। ਬੌਸ ਗੁੱਸੇ ਹੋ ਗਿਆ, ਕਹਿੰਦਾ ਆਏ ਨਹੀਂ ਤੁਸੀਂ, ਸੇਵਾ ਚੱਲਦੀ ਆ ਨੈਕਸਟ ਕੰਪਨੀ ਵੱਲੋਂ। ਆਹ ਬੌਸ ਸੁੱਤਾ ਪਿਆ ਰਹਿ ਗਿਆ, ਲੇਟ ਹੋ ਗਿਆ, ਬਹਾਨਾ ਲਾ ਗਿਆ ਇਹ। ਤੇ ਬੌਸ ਨਾਰਾਜ਼ ਆ ਪੂਰਾ। ਹਰਮਨ ਉਹਨੂੰ ਵੜਿਆਉਂਦਾ। ਸੇਵਾ ਚੱਲ ਰਹੀ ਆ ਵਧੀਆ ਪੂਰੀ। ਸੇਵਾ ਕਰਾਵਾਂਗੇ ਬਹੁਤ ਸਾਰਾ, ਖਾਣ ਤੋਂ ਨਹੀਂ ਵਿਹਲ ਮਿਲ ਰਹੀ ਸਾਨੂੰ ਅੱਜ, ਕੀ ਕਰੀਏ? ਹੈਂ, ਕਿੱਧਰ ਗਿਆ ਬੌਸ? ਭੱਜ ਗਿਆ।
ਬੰਦੇ ਬਾਹਲੇ, ਉਵੇਂ ਸੇਵਾ ਤੇ ਵੀ ਬਾਹਲੇ ਹੈਗੇ।
ਬਾਹਲੇ ਜ਼ਿਆਦੇ ਆ ਤੇ
ਸੇਵਾ ਤੇ ਵੀ ਮੌਕਾ ਮਿਲ ਨਹੀਂ ਰਿਹਾ, ਜਿਵੇਂ ਕੰਮਾਂ ਤੇ ਨਹੀਂ ਮਿਲ ਰਿਹਾ ਲੋਕਾਂ ਨੂੰ।
ਖਾਣ ਦਾ ਨਹੀਂ ਤਾਂ, ਖਾਣ ਦਾ ਟਾਈਮ ਨਹੀਂ ਲੱਗ ਰਿਹਾ ਕਿ ਨਹੀਂ? ਬੌਸ ਕਿੱਧਰ ਗਿਆ? ਉਹ ਭੱਜ ਗਿਆ। ਕਹਿੰਦੇ ਰੇਲਵੇ ਲਾਈਨ ਤੇ ਬਣਾਉਣੀ ਆ ਵੀਡੀਓ।
ਚਲੋ, ਪਤਾ ਨਹੀਂ ਕਿੰਨੇ ਕੁ ਤਿਆਰ ਕਰਕੇ ਰੱਖ ਲਏ। ਵਲੌਗ ਤਿਆਰ ਬਹੁਤ ਕੀਤੇ ਪਏ ਨੇ, ਇਕੱਠੇ ਹੀ ਸਿੱਟਣੇ ਆ ਮੂਸੇ ਵਾਲੇ ਦੇ ਗਾਣਿਆਂ ਵਾਂਗੂ। ਐਂ ਇਕੱਠੇ ਹੀ ਆਉਣ।
ਮਹੀਨਾ ਆਈ ਜਾਣਗੇ ਹੈ, ਇੱਕ ਮਹੀਨਾ।
ਹਾਂ, ਲਗਾਤਾਰ ਹੀ ਆਈ ਜਾਣ ਕਿ ਨਹੀਂ ਰੋਜ਼। ਆਹ ਦੇ ਆ ਸਾਡਾ ਯਾਰ, ਉਹ ਕੀ ਕਹਿੰਦੇ ਇਹਨੂੰ, ਜੱਟ ਡਾਇਰੈਕਟਰ ਇਹੀ ਨਹੀਂ ਉਹ ਕਰ ਰਿਹਾ, ਡਾਇਰੈਕਟ ਨਹੀਂ ਕਰ ਰਿਹਾ ਵਲੌਗ, ਇਹ ਵਿੱਚ ਹੀ ਰਹਿ ਜਾਂਦੇ ਆ।
ਯਾਰ ਲੱਗੀ ਆ ਟਰੈਕ।
ਪੈਂਦਾ ਤਾਂ ਕਾਣਾ ਫੁੱਲ ਹੋਏ, ਇਕੱਠ ਫੁੱਲ ਹੋ ਗਿਆ ਹੁਣ, ਪੂਰਾ ਐਨ ਇਕੱਠ ਆ। ਵਧੀਆ ਗੱਲ ਆ।
ਸਿਰ ਤਲੀ ਤੇ ਰੱਖ ਸਿੰਘਾਂ ਯੋਧਿਆਂ, ਉਹ ਕਰ ਦਿੱਤੇ ਸੀ ਕਹਿੰਦੇ ਮੰਦੜੇ ਹਾਲ, ਉਹ ਖੇਤ ਕਮਾਦ ਦਾ ਹੋ ਮੇਰੇ ਦਾਦਿਆ, ਉਹ ਖੇਤ ਕਮਾਦ ਸੀ ਸਿੰਘਾਂ ਦੀ, ਉਹ ਬਣ ਗਿਆ ਤਕੜੀ ਸੇ ਨਾਲ।
ਜੁਗ ਹੋਤਾ। ਹਉ ਘੋਲੀ ਜਿਉ ਕੋਲ ਕੁਮਾਈ, ਹਉ ਘੋਲੀ।
ਪੱਗਾਂ ਸਕੂਲ ਵਾਲੇ ਬੰਨ੍ਹਦੇ ਆ, ਫ੍ਰੀ ਸੇਵਾ ਚੱਲ ਰਹੀ ਆ। ਠੀਕ ਆ, ਵੀਡੀਓ ਚੈੱਕ ਕਰ ਰਹੇ ਆ ਮੁੰਡੇ ਹੁਣ। ਪੂਰਾ ਝੰਡਾ ਹੀ ਜਾਂਦਾ ਹੈ। ਨਗਰ ਕੀਰਤਨ ਨੇ ਢਾਡੀ ਰਾਗੀ ਤੇ ਮੈਨੂੰ ਲੱਗਦਾ ਘੱਟ ਸੁਣਿਆ, ਆਪਣੀਆਂ ਵੀਡੀਓ ਤੇ ਜ਼ਿਆਦਾ ਜ਼ੋਰ ਲੱਗਿਆ ਰਿਹਾ ਨਾ ਉਹ ਸਾਰਾ ਦਿਨ ਕਿ ਨਹੀਂ? ਉਹ ਵੀ ਚੈੱਕ ਆ ਜਾ ਫਿਰ ਮਨਦੀਪ ਬੰਦਾ ਆ ਗਿਆ, ਇਹ ਵੀ ਕਹਿੰਦਾ ਹੈ, ਕਹਿੰਦਾ ਵਲੌਗ ਚ ਆਉਣਾ। ਕਿਵੇਂ ਆ ਕੰਮ ਕਾਰ ਫਿਰ? ਵਧੀਆ ਚੱਲਦਾ? ਵਧੀਆ। ਮੇਲਾ ਵੇਖਣਾ ਕਹਿੰਦੇ ਹੁਣ, ਤੇ ਮੇਲਾ ਵੀ ਵਿਖਾ ਦੇ ਨਾ ਉਧਰੋਂ।
ਮੇਲਾ ਦੇਖਣ ਆਈ ਜਿੰਦੜੀਏ ਮੇਲਾ।
ਮੇਲਾ ਵਿਖਾਉਣੇ ਆ।
ਆ ਗਿਆ ਬਾਬਾ ਕਹਾ, ਮੈਂ ਤੈਨੂੰ ਦੱਸਤਾ ਸੀ, ਤੈਨੂੰ ਕੰਟਰੈਕਟ ਦਵਾ ਦੇਣਾ ਪਿੰਡ ਜਾ ਕੇ ਆਪਾਂ ਕ੍ਰੇਨ ਦਾ।
ਬਹਿ ਬਹਿ ਇੱਥੇ ਬਾਹਰ ਨਿਕਲਣਗੇ, ਸਿੱਧੇ ਆਉਣ ਨਾ ਤੁਰ।
ਨਹੀਂ ਮਿਲਿਆ ਮੈਨੂੰ ਤਾਂ ਮੈਂ ਇੰਟਰਵਿਊ ਲੈ ਕੇ ਆਵਾਂ ਅੰਦਰੋਂ।
ਲੈ ਹੈ ਜਾਵਾਂ।
ਓਏ, ਵੀਡੀਓ ਬਣਦੀ ਆ ਸਭ।
ਬੜੀ ਰੇਸ ਰੱਖ ਦੇ।
ਵਾਹਿਗੁਰੂ।